ਨਮਸਕਾਰ ਜੀ, welcome Samana Today news. ਪੰਚਾਇਤੀ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸੂਬੇ ਭਰ ਵਿੱਚ ਚੋਣ ਅਮਲੇ ਨੂੰ ਅੱਜ ਪਹਿਲੀ ਟ੍ਰੇਨਿੰਗ ਦਿੱਤੀ ਗਈ। ਸਮਾਣਾ ਦੇ ਪਬਲਿਕ ਕਾਲਜ ਵਿੱਚ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਅਤੇ ਚੋਣ ਅਧਿਕਾਰੀਆਂ ਵੱਲੋਂ ਕਰਮਚਾਰੀਆਂ ਨੂੰ ਮਤਦਾਨ ਕੇਂਦਰ ਵਿੱਚ ਕਿਸ ਤਰ੍ਹਾਂ ਵੋਟ ਪਾਣੀ ਹੈ, ਉਸ ਦੀ ਜਾਣਕਾਰੀ ਦਿੱਤੀ ਗਈ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਐਸਡੀਐਮ ਸਮਾਣਾ ਤਰਸੇਮ ਕੁਮਾਰ ਵੱਲੋਂ ਦੱਸਿਆ ਗਿਆ ਕਿ ਅੱਜ ਮੁਲਾਜ਼ਮਾਂ ਨੂੰ ਪਹਿਲੀ ਟ੍ਰੇਨਿੰਗ ਹੈ। ਇਸ ਦੇ ਨਾਲ ਨਾਲ ਜਿਹੜੇ ਨਾਮਜ਼ਦਗੀ ਫਾਰਮ ਉਮੀਦਵਾਰਾਂ ਨੇ ਕੱਲ੍ਹ ਭਰੇ ਸੀ, ਆਹ ਉਹਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਕਿਸੇ ਉਮੀਦਵਾਰ ਨੂੰ ਕੋਈ ਇਤਰਾਜ਼ ਹੈ, ਉਹ ਵਿਅਕਤੀ ਆਪਣੀ ਰਸੀਦ ਦਿਖਾ ਕੇ ਇੱਥੇ ਆ ਸਕਦਾ ਹੈ। ਹੋਰ ਕਿਸੇ ਵਿਅਕਤੀ ਨੂੰ ਇੱਥੇ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈ। ਤਿੰਨ ਲੇਅਰਾਂ ਦੀ ਪੰਜਾਬ ਪੁਲਿਸ ਦੀ ਸੁਰੱਖਿਆ ਘੇਰਾ ਬਣਾਇਆ ਗਿਆ ਹੈ। ਚੋਣ ਅਮਲੇ ਵਿੱਚ ਸ਼ਾਮਿਲ ਰਹਿਣ ਦੇ ਨਾਲ ਲੈਣ ਵਾਲੇ ਅਧਿਕਾਰੀ ਅਤੇ ਕਰਮਚਾਰੀਆਂ ਨੇ ਦੱਸਿਆ ਕਿ ਇਸ ਦੇ ਵਿੱਚ ਸਾਨੂੰ ਮਤਦਾਨ ਕੇਂਦਰ ਵਿੱਚ ਕਿਸ ਤਰ੍ਹਾਂ ਵੋਟ ਪਾਉਣੀ ਹੈ, ਉਸ ਬਾਰੇ ਜਾਣਕਾਰੀ ਦਿੱਤੀ ਗਈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਇਸ ਤਰ੍ਹਾਂ ਜੀ ਵੀ ਅੱਜ ਬੀਐਡ ਕਾਲਜ ਦੇ ਵਿੱਚ ਜਿਹੜੀ ਸਕਰੂਟਨੀ ਹੋ ਰਹੀ ਹੈ, ਪੜਤਾਲ ਹੋ ਰਹੀ ਹੈ ਦਸਤਾਵੇਜ਼ਾਂ ਦੀ, ਤੇ ਕੋਈ ਵੀ ਬੰਦਾ ਇਸ ਜਗ੍ਹਾ ਤੋਂ ਪਰੇ ਪਰੇ ਰਹਿ ਕੇ ਆਪਦੀ ਰਸੀਦ ਦਿਖਾ ਕੇ ਆਪਦਾ ਇਤਰਾਜ਼ ਫਾਈਲ ਕਰ ਸਕਦਾ। ਉਹਦੀ ਬਕਾਇਦਾ ਆਰਓ ਤੋਂ ਰਸੀਦ ਦਵਾਈ ਜਾਏਗੀ ਜੀ। ਸਾਡੇ ਸਿਕਿਉਰਿਟੀ ਦੇ ਪ੍ਰਬੰਧ ਪੂਰੇ ਨੇ। ਕੋਈ ਪ੍ਰਾਈਵੇਟ ਬੰਦਾ ਜਿਹੜਾ ਹੈਗਾ ਇਸ ਬਿਲਡਿੰਗ ਦੇ ਨੇੜੇ ਨਹੀਂ ਆਉਣ ਦਿੱਤਾ ਜਾਊਗਾ। ਥ੍ਰੀ ਟਾਇਰ ਸਿਕਿਉਰਿਟੀ ਹੈ, ਮੇਨ ਗੇਟ ਤੇ ਵੀ ਹੈ, ਇੱਧਰਲੇ ਗੇਟ ਤੇ ਵੀ ਹੈਗੀ ਹੈ। ਆਣ ਹੀ ਉਹ ਦਿੱਤਾ ਜਾਊਗਾ ਜਿਹਦੇ ਕੋਲੇ ਰਸੀਦ ਹੈ। ਜੇ ਕੋਈ ਇਤਰਾਜ਼ ਫਾਈਲ ਕਰਨਾ ਤਾਂ ਵਿਦ ਇਨ ਟਾਈਮ ਉਹ ਫਾਈਲ ਕਰ ਲੇ। ਦੂਸਰਾ, ਅੱਜ ਰਿਹਰਸਲ ਹੈਗੀ ਹੈ ਜੀ, ਟ੍ਰੇਨਿੰਗ ਚੱਲ ਰਹੀ ਹੈ ਤੇ ਪੰਚਾਇਤੀ ਚੋਣਾਂ ਦੀ ਜਿਹੜੀ ਟ੍ਰੇਨਿੰਗ ਚੱਲ ਰਹੀ ਹੈਗੀ, ਰਿਹਰਸਲ ਚੱਲ ਰਹੀ ਹੈ, ਤੇ ਉਹ ਅ, ਸਾਡੇ ਜਿਹੜੇ ਮਾਸਟਰ ਟ੍ਰੇਨਰ ਨੇ ਉਹਨਾਂ ਨੂੰ ਟ੍ਰੇਨ ਕਰ ਰਹੇ ਨੇ, ਤੇ ਮੈਂ ਵੀ ਇੱਥੇ ਹੀ ਹਾਂ ਜੀ ਅੱਜ। ਤੇ
ਸਰ, ਕਿੰਨੇ ਕੁ ਮੁਲਾਜ਼ਮ ਲੱਗਣਗੇ ਅਬਾਊਟ ਦੇ ਵਿੱਚ?
ਇਸ ਤਰ੍ਹਾਂ ਹੈਗਾ ਵੀ ਸੱਤ ਅੱਠ ਸੌ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ। ਹੁਣ ਦੇਖਦੇ ਹਾਂ ਜੀ ਕਿੰਨੀ ਕੁ ਸਰਬਸੰਮਤੀ ਹੁੰਦੀ ਹੈ, ਤੇ ਮੁਲਾਜ਼ਮ ਸਾਡੇ ਕੋਲ ਸਫੀਸ਼ੀਐਂਟ
ਕਿੰਨੇ ਕੁ ਬੂਥ ਬਣਾਏ ਜਾਣਗੇ ਅਬਾਊਟ?
ਹਰੇਕ ਹਰੇਕ ਪਿੰਡ ਦੇ ਵਿੱਚ ਹੈਗਾ ਜੀ, ਪੰਚਾਇਤ ਦਾ ਬੂਥ ਹੈਗਾ ਹਰੇਕ ਪਿੰਡ ਦੇ।
ਫੋਰਸ ਕੇ ਇੰਤਜ਼ਾਮ?
ਫੋਰਸ ਪੂਰੀ ਹੈ ਜੀ। ਸਾਡੇ ਡੀਐਸਪੀ ਗੁਰਇਕਬਾਲ ਸਿਕੰਦ ਜੀ ਨੇ ਪੂਰੇ ਅ, ਚੌਕਸ ਨੇ, ਸਾਡੇ ਐਸਐਚਓ ਸ਼ਿਵਦੇਵ ਬਰਾੜ ਨੇ, ਉਹ ਆਏ ਵੇ ਨੇ, ਹਾਜ਼ਰ ਨੇ, ਉਹ ਸਾਹਮਣੇ ਖੜੇ ਨੇ। ਤੇ ਸਾਡੀ ਫੋਰਸ ਹੈਗੀ ਆ, ਸਾਡੇ ਮੁਲਾਜ਼ਮ ਹੈਗੇ ਨੇ, ਸਾਡੇ ਨਾਇਬ ਤਹਿਸੀਲਦਾਰ ਜਿਹੜੇ ਐਗਜ਼ੈਕਟਿਵ ਮੈਜਿਸਟਰੇਟ ਤੈਨਾਤ ਕੀਤੇ ਹੋਏ ਨੇ। ਤੇ ਪੁਲਿਸ ਨੂੰ ਜ- ਜਿਹੜਾ ਕਲੀਅਰ ਕੱਟ ਹਦਾਇਤ ਹੈ ਵੀ ਕੋਈ ਵੀ ਡਿਊਟੀ ਤੋਂ ਬਗੈਰ ਬੰਦਾ, ਡਿਊਟੀ ਵਾਲਾ ਬੰਦਾ ਅੰਦਰ ਜਾ ਸਕਦਾ, ਪ੍ਰਾਈਵੇਟ ਬੰਦਾ ਕੋਈ ਅੰਦਰ ਨਹੀਂ ਜਾ ਸਕਦਾ। ਜਿਹਨੇ ਇਤਰਾਜ਼ ਦੇਣਾ ਉਹ ਉੱਥੋਂ ਫੜਾ ਦੇਗਾ, ਉਹਨੂੰ ਰਸੀਟ ਬਾਹਰ ਅੰਦਰੋਂ ਲਿਆ ਦਿੱਤੀ ਜਾਏਗੀ।
Sir, thank you.